ਹੂੰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਧਰ ਗੱਡੀਆਂ ਅੱਗੇ ਹੌਲੀਆਂ ਹੋਈ ਨੇ। ਬਹੁਤ ਵਧੀਆ ਜਨਾਬ।
ਤੂੰ ਵੇਖਣਾ ਬੋਲਿਆ ਕਰ ਤੈਨੂੰ।
ਹਾਂਜੀ।
ਦੱਸੋ, ਕੋਈ ਹੈ ਕੋਈ ਕਿਸੇ ਚੀਜ਼ ਨੂੰ, ਗੇਟ ਨੂੰ, ਕਿਸੇ ਨੂੰ ਆ ਵੀ ਆਪਾਂ
ਇੱਧਰ ਯਾਰ ਲੰਘ ਲੈ, ਲੰਘ ਲੈ। ਹਾਂ, ਗੱਡੀ ਲੰਘਾਓ, ਕੋਈ ਗੱਲ ਨਹੀਂ, ਤੁਸੀਂ ਲੰਘਾਓ, ਕੋਈ ਗੱਲ ਨਹੀਂ।
ਲੰਘ ਤੇ ਲੈਂਦਾ।
ਹਾਂ, ਲੰਘਾਓ, ਲੰਘਾਓ, ਕੋਈ ਗੱਲ ਨਹੀਂ। ਮਨ ਸਾਈਡੀਆਂ ਕੱਢ, ਕੈਮਰਾ ਕੱਢ ਇੱਧਰੋਂ। ਹੂੰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਧਰ ਗੱਡੀਆਂ ਅੱਗੇ ਹੌਲੀਆਂ ਹੋਈ ਨੇ। ਬਹੁਤ ਵਧੀਆ ਜਨਾਬ।
ਤੂੰ ਵੇਖਣਾ ਬੋਲਿਆ ਕਰ ਤੈਨੂੰ।
ਹਾਂਜੀ।
ਦੱਸੋ, ਕੋਈ ਹੈ ਕੋਈ ਕਿਸੇ ਚੀਜ਼ ਨੂੰ, ਗੇਟ ਨੂੰ, ਕਿਸੇ ਨੂੰ ਆ ਵੀ ਆਪਾਂ
ਤਜਿੰਦਰ ਸਿੰਘ ਜੋ ਗੁਮਟਾਲਾ ਚੌਂਕੀ ਤੈਨਾਤ ਸੀ, ਉਹਦੀ ਜੈਨ ਐਸਟੀਲੋ ਗੱਡੀ ਸੀ ਜਿਹੜੀ ਦੋ ਹਜ਼ਾਰ ਅੱਠ ਮਾਡਲ ਸੀ, ਉਹਦੇ ਥੱਲੇ ਬਲਾਸਟ ਹੋਇਆ। ਉਹਦਾ ਚੈੱਕ ਕਰਨ ਤੇ ਪਾਇਆ ਗਿਆ ਕਿ ਰੇਡੀਏਟਰ ਫਟਿਆ। ਰੇਡੀਏਟਰ ਫਟਣ ਨਾਲ ਜਿਹੜਾ ਉਹ ਅ, ਮੋਹਰਲਾ ਸ਼ੀਸ਼ਾ ਕਰੈਕ ਹੋ ਗਿਆ ਤੇ ਅੰਦਰੋਂ ਕੂਲੈਂਟ ਵਗੈਰਾ ਸਾਰਾ ਵਗ ਗਿਆ ਜੀ। ਤੇ ਇਸ ਤੋਂ ਇਲਾਵਾ ਹੋਰ ਕੋਈ ਲਾਗੇ ਕੋਈ ਨੁਕਸਾਨ ਨਹੀਂ ਹੈ। ਇਸ ਸੰਬੰਧੀ ਕੁਝ ਅਫਵਾਹਾਂ ਫੈਲ ਰਹੀਆਂ ਸੀ ਕਿ ਕੋਈ ਧਮਾਕਾ ਹੋਇਆ ਵਾ, ਜਦ ਕਿ ਅਜਿਹੀ ਕੋਈ ਗੱਲ ਨਹੀਂ ਆ, ਕੋਈ ਧਮਾਕਾ ਵਗੈਰਾ ਨਹੀਂ ਹੋਇਆ। ਇਹ ਸਿਰਫ ਅਫਵਾਹਾਂ ਫੈਲਾਈ ਜਾ ਰਹੀਆਂ ਨੇ। ਇਹ ਇਸ ਤਜਿੰਦਰ ਸਿੰਘ ਦੀ ਜੈਨ ਐਸਟੀਲੋ ਗੱਡੀ ਸੀ ਦੋ ਹਜ਼ਾਰ ਅੱਠ ਮਾਡਲ, ਉਹਦੇ ਰੇਡੀਏਟਰ ਫਟਣ ਨਾਲ ਜਿਹੜਾ ਧਮਾਕਾ ਹੋਇਆ ਸੀ। ਕੋਈ ਜਾਨੀ ਮਾਲੀ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕਿਸੇ ਕਿਸਮ ਦੀ ਡਰਨ ਦੀ ਲੋੜ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਸਿਰਫ ਗੱਡੀ ਦਾ ਰੇਡੀਏਟਰ ਫਟਣ ਨਾਲ ਧਮਾਕਾ ਹੋਇਆ ਜੀ।